ਸਤਿ ਸ਼੍ਰੀ ਅਕਾਲ ਜੀ। I hope, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬੇਹੱਦ ਖਾਸ ਹੈ ਤੁਹਾਡੇ ਸਾਰਿਆਂ ਲਈ। ਜਿਹੜਾ ਵੀ ਕੋਈ ਮੇਰਾ ਵੀਰ ਸੋਚਦਾ ਆ ਕਿ ਮੈਂ ਇੰਡੀਆ ਤੋਂ ਬਾਹਰ ਜਾ ਕੇ ਕੰਮ ਕਰਨਾ ਚਾਹ ਰਿਹਾ ਹਾਂ ਤਾਂ ਕੀ ਕਮਾਈ ਕਰ ਸਕਦਾ, ਕਿੰਨੇ ਪੈਸੇ ਲਾ ਕੇ ਜਾਣਾ ਚਾਹੀਦਾ, ਸਾਰੇ ਸਵਾਲਾਂ ਦੇ ਜਵਾਬ। ਮੇਰੀ ਇਹ ਵੀਡੀਓ ਥੋੜੀ ਜਿਹੀ ਲੰਮੀ ਹੋ ਜਾਣੀ ਹੈ ਤੇ ਖਾਸ ਗੱਲਾਂ ਇਹਦੇ ਵਿੱਚ ਸਾਰੀਆਂ ਨੇ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ। ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਜੇ ਤੁਸੀਂ ਬਾਹਰ ਬਾਰੇ ਸੋਚ ਰਹੇ ਆ ਤਾਂ ਦੋ ਗੱਲਾਂ ਨੇ। ਪਹਿਲੀ ਗੱਲ ਤੇ ਇਹ ਵੀ ਜੇ ਤੁਸੀਂ ਫਰੈਸ਼ਰ ਆ ਤਾਂ ਵੱਖਰਾ ਸਿਸਟਮ ਆ ਬਾਹਰ ਜਾਣ ਦਾ। ਜੇ ਤੁਸੀਂ ਕੋਈ ਕਾਰੀਗਰ ਆ, ਕੋਈ ਤੁਹਾਨੂੰ ਹੁਨਰ ਆਉਂਦਾ ਆ, ਤੁਸੀਂ ਕੋਈ ਸਕਿੱਲਡ ਜਾਣਦੇ, ਫਿਰ ਵੱਖਰਾ ਸਿਸਟਮ ਆ ਬਾਹਰ ਜਾਣ ਦਾ। ਇੱਥੋਂ ਜੇ ਤੇ ਤੁਸੀਂ ਵਧੀਆ ਸਿੱਖੇ ਹੋਏ ਆ, ਸਕਿੱਲਡ ਆ, ਤੁਹਾਡੇ ਕੋਲ ਕੋਈ ਕੰਮਕਾਰ ਜਾਣਦੇ ਆ, ਫਿਰ ਤੁਹਾਡਾ ਫਿਊਚਰ ਹੈ ਬਾਹਰ, ਤੁਹਾਨੂੰ ਪੈਸੇ ਵੀ ਵਧੀਆ ਬਣਨਗੇ, ਜਲਦੀ ਵੀ ਤੁਹਾਡੇ ਕੰਮ ਹੋ ਜਾਣਗੇ। ਪਰ ਤੁਸੀਂ ਜੇ ਫਰੈਸ਼ਰ ਆ, ਕੰਮ ਘੱਟ ਜਾਣਦੇ ਆ ਜਾਂ ਕੁਝ ਨਹੀਂ ਜਾਣਦੇ, ਫਿਰ ਉਹਦੇ ਲਈ ਸਮਾਂ ਬਹੁਤ ਲੱਗਦਾ ਆ, ਪੈਸੇ ਵੱਧ ਲੱਗਦੇ ਆ, ਸਾਰਾ ਕੁਝ ਹੀ ਆ। ਸੋ ਮੇਰੀ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਆਪਣੇ ਫੋਨ ਦੇ ਵਿੱਚ ਇੱਕ PDF ਬਣਾ ਕੇ ਰੱਖੋ, ਜਿਹਦੇ ਵਿੱਚ ਤੁਹਾਡਾ passport, PAN, Aadhaar card, study document, ਕੋਈ ਕੰਮ ਜਾਣਦੇ ਤੇ ਇੱਕ CV ਬਣਾ ਕੇ ਰੱਖੋ ਆਪਣੀ, ਵਧੀਆ ਰਿਜ਼ਿਊਮ ਬਣਾ ਕੇ ਰੱਖੋ, ਇਹਦੀ ਇੱਕ ਫਾਈਲ ਬਣਾ ਕੇ ਰੱਖੋ ਸਭ ਤੋਂ ਪਹਿਲੇ। ਦੂਜੀ ਗੱਲ, ਜੇ ਤੁਸੀਂ ਕਾਰੀਗਰ ਆ, ਕੋਈ ਕੰਮ ਜਾਣਦੇ ਆ, ਡਰਾਈਵਰ ਆ, ਹੈਲਪਰ ਆ, ਕੁਝ ਵੀ ਕੰਮ ਜਾਣਦੇ ਆ, ਤਾਂ ਇੱਕ ਵੀਡੀਓ ਬਣਾ ਕੇ ਰੱਖੋ ਆਪਣੀ ਕੰਮ ਕਰਦੇ ਦੀ, ਸੈਲਫ ਇੰਟਰੋਡਕਸ਼ਨ ਦੀ ਵੀਡੀਓ। ਉਹਦੇ 'ਚ ਬੋਲੋ, ਆਹ ਕੰਮ ਜਾਣਦੇ ਆ, ਇੰਨੇ ਟਾਈਮ ਤੋਂ ਕੰਮ ਕਰ ਰਹੇ ਆ, ਇਸ ਇਸ ਕੰਟਰੀ 'ਚ ਟਰੈਵਲ ਆ, ਕਿਤੇ ਗਏ ਆ, ਨਹੀਂ ਗਏ ਆ, ਫੇਰ ਹੀ ਤੁਹਾਡੀ ਫਾਈਲ ਦੇ ਉੱਪਰ ਕੰਮ ਸ਼ੁਰੂ ਹੁੰਦਾ ਆ। ਇਸ ਕਰਕੇ ਕਿਉਂਕਿ ਅੱਜ ਆਪਾਂ ਵੇਖ ਰਹੇ ਆ ਬਹੁਤ ਸਾਰਾ ਰੌਲਾ ਪੈ ਰਿਹਾ ਏਜੰਟਾਂ ਦਾ, ਕਾਫੀ ਵਿਵਾਦ ਚੱਲਦਾ ਪਿਆ। ਉਹਦਾ ਕਾਰਨ ਵੀ ਇਹ ਰਿਹਾ ਆ ਕਿ ਸਾਨੂੰ ਆਪਣੇ ਕੰਮ ਪ੍ਰਤੀ ਪੂਰੀ ਨੌਲੇਜ ਨਹੀਂ ਹੁੰਦੀ, ਜਿੱਥੇ ਅਸੀਂ ਅਪਲਾਈ ਕਰਦੇ ਆ, ਜਾਂ ਅਗਲੇ ਨੂੰ ਸਾਹਮਣੇ ਨੌਲੇਜ ਨਹੀਂ ਹੁੰਦੀ। ਸੋ ਇਹ ਗੱਲਾਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਖਰਾਬ ਕਰਦੀਆਂ ਆ। ਸੋ ਇਸ ਕਰਕੇ ਸਭ ਤੋਂ ਪਹਿਲਾਂ, ਔਰ ਦੂਜੀ ਗੱਲ, ਇੱਕ ਸਿੱਧਾ ਜਿਹਾ ਪੈਮਾਨਾ ਹੁੰਦਾ ਬਾਹਰ ਜਾਣ ਦਾ। ਤੁਸੀਂ ਲੱਖ ਰੁਪਈਆ ਲਾ ਕੇ ਜਾ ਰਹੇ ਤਾਂ ਤੁਹਾਡੀ ਸੈਲਰੀ ਆ ਉਹ 15,000 ਤੁਹਾਨੂੰ ਬਣਨੀ ਆ। ਇਹ ਸਿਸਟਮ ਹੁੰਦਾ ਹੈ। ਤੁਸੀਂ ਮੰਨ ਲਓ ਦੁਬਈ ਜਾ ਰਹੇ ਆ, ਅਰਬ ਕੰਟਰੀਆਂ ਜਾ ਰਹੇ ਆ, ਗਲਫ ਜਾ ਰਹੇ ਆ, ਤਾਂ ਤੁਹਾਨੂੰ ਜਿਹੜੀ ਸੈਲਰੀ ਆ ਉਹ 20-25 ਹਜ਼ਾਰ ਹੀ ਬਣਦੀ ਆ ਉੱਥੇ। ਸੋ ਇਸ ਤਰ੍ਹਾਂ ਪੈਮਾਨੇ ਹੁੰਦੇ ਆ। 7-8 ਲੱਖ ਲਾ ਕੇ ਜਾ ਰਹੇ ਆ, 70-80 ਹਜ਼ਾਰ ਦੀ ਕਮਾਈ ਹੋਣੀ ਆ। 10 ਲੱਖ ਲਾ ਕੇ ਜਾ ਰਹੇ ਆ, ਲੱਖ ਰੁਪਈਆ ਕਮਾਈ ਹੁੰਦੀ ਆ। 20 ਲੱਖ ਲਾ ਕੇ ਜਾ ਰਹੇ ਆ ਤਾਂ 2 ਲੱਖ ਕਮਾਈ ਹੁੰਦੀ ਆ। 30 ਲੱਖ ਲਾ ਕੇ ਜਾਓਗੇ, 3 ਲੱਖ ਕਮਾਈ ਹੋਊਗੀ। ਲੋਕੀ ਹੁਣ USA ਵਗੈਰਾ ਜਾਂਦੇ ਆ, ਦੋ ਨੰਬਰ ਚਲੇ ਜਾਂਦੇ ਆ, ਉਹ ਜੇ 40 ਲੱਖ ਲਾ ਕੇ ਵਗ ਗਏ ਤੇ 4 ਲੱਖ ਕਮਾਈ ਹੋ ਰਹੀ ਹੈ। ਸੋ ਪੈਮਾਨਾ ਹਮੇਸ਼ਾ ਬਰਾਬਰ ਰਹਿੰਦਾ ਆ, ਥੋੜਾ ਬਹੁਤਾ ਉੱਪਰ ਥੱਲੇ ਹੁੰਦਾ ਆ। ਸੋ ਇਸ ਕਰਕੇ ਜੇ ਤੁਸੀਂ ਬਾਹਰ ਜਾਣ ਦਾ ਸੋਚ ਰਹੇ ਹੋ, ਕਿਉਂਕਿ ਬਹੁਤ ਸਾਰੀ ਮੈਨੂੰ ਕਾਲਿੰਗ ਆਉਂਦੀ ਹੈ, 18-18 ਸਾਲ ਦੇ ਬੱਚੇ ਕਾਲ ਕਰਦੇ ਆ, ਬਾਹਰ ਜਾਣਾ ਹੈ ਜੀ। ਹੁਣ 18 ਸਾਲ ਦਾ ਬੱਚਾ ਬਾਹਰ ਜਾਊ ਕਿਵੇਂ?
ਕਰੂ ਕੀ ਉੱਥੇ ਜਾ ਕੇ? ਕੋਈ ਕੰਮ ਨਹੀਂ ਉਹਦੇ ਵਾਸਤੇ ਹੈ। ਸੋ ਇਸ ਕਰਕੇ ਸਭ ਤੋਂ ਪਹਿਲੀ ਗੱਲ ਹੈ ਵੀ 21 22 ਸਾਲ ਦੀ ਏਜ ਤੱਕ ਤੁਸੀਂ ਸ਼ੁਰੂ ਕਰੋ ਜੇ ਬਾਹਰ ਜਾਣਾ ਆ। ਜੇ ਸਟੱਡੀ ਵੀਜ਼ੇ ਤੇ ਜਾਣਾ, ਉਹ ਵੱਖਰਾ ਸਿਸਟਮ, ਤੁਸੀਂ 18 ਤੋਂ ਪਲੱਸ ਵੀ ਜਾ ਸਕਦੇ ਆ, 19 ਤੋਂ ਵੀ ਜਾ ਸਕਦੇ ਆ, ਪਰ ਵਰਕ ਪਰਮਿਟ ਲਈ ਤੁਹਾਨੂੰ ਟਾਈਮ ਦੇਣਾ ਪੈਣਾ ਆ। ਕੋਸ਼ਿਸ਼ ਕਰੋ ਸਕਿੱਲ ਸਿੱਖੋ ਵੱਧ ਤੋਂ ਵੱਧ, ਕਾਰੀਗਰ ਹੋ ਜਾਓ, plumber, electrician, mason, carpenter, shuttering carpenter, welder, ਇਦਾਂ ਦੇ ਕੰਮ ਸਿੱਖੋ ਤਾਂ ਕਿ ਉੱਥੇ ਜਾ ਕੇ ਤੁਸੀਂ ਮਤਲਬ ਕਿ ਧੱਕੇ ਨਾ ਖਾਓ। ਕਿਉਂਕਿ ਜਿਹੜੇ ਬੰਦੇ ਕੋਲ ਹੱਥ ਦਾ ਕੰਮ ਨਹੀਂ ਆ ਰਿਹਾ, ਜਿਹਨੂੰ ਕੋਈ ਨੌਲੇਜ ਨਹੀਂ ਕਿਸੇ ਕੰਮ ਕਾਰ ਦੀ, ਉਹਦੇ ਲਈ ਧੱਕੇ ਹੀ ਧੱਕੇ ਆ ਬਾਹਰ। ਰੁਲਦੇ ਫਿਰਦੇ ਆ ਲੋਕ, ਤਾਂ ਹੀ ਰੁਲਦੇ ਆ, ਕੰਮ ਨਹੀਂ ਜਾਣਦੇ ਉਹ। ਇਸ ਕਰਕੇ ਜ਼ਰੂਰੀ ਆ ਜਿੰਨਾ ਹੋ ਸਕਦਾ ਆ ਵੱਧ ਤੋਂ ਵੱਧ ਅਵੇਅਰ ਹੋ ਆਪਣੇ ਕੰਮ ਪ੍ਰਤੀ, PDF file ਬਣਾ ਕੇ ਰੱਖੋ, ਰਿਜ਼ਿਊਮ ਬਣਾ ਕੇ ਰੱਖੋ, ਸਰਚ ਕਰਦੇ ਰਹੋ ਕੰਟਰੀ ਬਾਰੇ, ਬਜਟ ਬਣਾ ਕੇ ਰੱਖੋ। ਕੋਸ਼ਿਸ਼ ਕਰੋ ਵਿਆਜ ਤੇ ਜਾਂ ਫਾਈਨੈਂਸ ਤੇ ਪੈਸਾ ਚੱਕ ਕੇ ਬਾਹਰ ਨਾ ਜਾਏ ਤਾਂ ਚੰਗੀ ਗੱਲ। ਕਈ ਵਾਰੀ ਸਾਡੇ ਪੈਸੇ ਪੂਰੇ ਨਹੀਂ ਹੁੰਦੇ, ਫਿਰ ਬੰਦਾ ਤਕਲੀਫਾਂ 'ਚ ਹੁੰਦਾ, ਦੁਖੀ ਹੁੰਦਾ। ਸੋ ਇਸ ਕਰਕੇ ਜ਼ਰੂਰੀ ਆ ਮੇਰੀ ਇਹ ਵੀਡੀਓ ਸਾਰਿਆਂ ਨੂੰ ਸ਼ੇਅਰ ਕਰਿਓ, ਬਹੁਤ ਜ਼ਰੂਰੀ ਵੀਡੀਓ ਆ ਸਾਰਿਆਂ ਵੀਰਾਂ ਦੇ ਲਈ, ਭੈਣਾਂ ਦੇ ਲਈ, ਤਾਂ ਕਿ ਅਸੀਂ ਆਪਣੇ ਫਿਊਚਰ ਪ੍ਰਤੀ ਸਹੀ ਫੈਸਲੇ ਲੈ ਸਕੀਏ ਜ਼ਿੰਦਗੀ ਦੇ ਵਿੱਚ। ਛੋਟੀ ਕੰਟਰੀ ਜਾਓ ਚਾਹੇ ਵੱਡੀ ਕੰਟਰੀ ਚਲੇ ਜਾਓ, ਗੱਲ ਸਾਰੀ ਕੰਮ ਕਾਰ ਦੀ ਹੈ। ਔਰ ਸੈਕੰਡ ਗੱਲ ਹੈ ਸਾਡੀ ਲੈਂਗੁਏਜ ਦੀ, ਕਿ ਸਾਨੂੰ ਜੇ ਬਾਹਰ ਜਾਣਾ ਆ ਤਾਂ ਇੰਗਲਿਸ਼ ਬਹੁਤ ਜ਼ਰੂਰੀ ਹੈ, ਸਾਨੂੰ ਆਉਣੀ ਚਾਹੀਦੀ ਆ। ਤੁਸੀਂ ਕਿਸੇ ਵੀ ਕੰਟਰੀ, ਮੰਨ ਲਓ ਦੁਬਈ ਦੇ ਵਿੱਚ ਸਾਡੇ ਭੇਜੇ ਬੱਚੇ ਦੁਬਈ ਦੇ ਵਿੱਚ 20,000 ਮਹੀਨੇ ਦਾ ਕਮਾ ਰਹੇ ਆ, 50 ਵੀ ਕਮਾ ਰਹੇ ਆ। ਹੁਣ ਗੱਲ ਸਾਰੀ ਕੰਮ ਕੰਮ ਦੀ ਹੈ। ਇੱਕ ਬੰਦਾ ਧੁੱਪੇ ਕੰਮ ਕਰ ਰਿਹਾ ਸਾਰਾ ਦਿਨ, ਮੈਸਨ ਦਾ ਕੰਮ ਕਰਦਾ ਜਾਂ ਅਦਰਵਾਇਜ਼ ਲੇਬਰ ਦਾ ਕੰਮ ਕਰਦਾ ਆ, ਡਿਲੀਵਰੀ ਦਾ ਕੰਮ ਕਰਦਾ ਆ, ਇਦਾਂ ਦੇ ਕੰਮ ਵੀ ਕਰਦੇ ਆ। ਸਾਰੀ ਜਿਹੜੀ ਡਿਪੈਂਡ ਆ ਤਨਖਾਹ ਪੈਸੇ ਦਾ ਇੱਕੋ ਇੱਕ ਮੰਤਰ ਹੈ ਤੁਹਾਡੀ ਨੌਲੇਜ ਦੇ ਉੱਪਰ। ਤੁਸੀਂ ਜੇ ਵੱਧ ਜਾਣਦੇ ਆ, ਕਿਸੇ ਚੀਜ਼ ਬਾਰੇ ਚੰਗਾ ਸਿੱਖਿਆ ਹੋਇਆ ਆ, ਤਾਂ ਤੁਹਾਨੂੰ ਕਮਾਈ ਵੱਧ ਹੋਣੀ ਆ। ਇਸ ਕਰਕੇ ਰਿਕੁਐਸਟ ਸਾਰਿਆਂ ਨੂੰ ਆ ਵੀ ਵੀਡੀਓ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਤੱਕ ਇਹ ਗੱਲ ਪਹੁੰਚ ਸਕੇ ਕਿ ਆਪਾਂ ਕੋਸ਼ਿਸ਼ ਇਹੀ ਕਰਨੀ ਆ ਕਿ ਜੇ ਬਾਹਰ ਜਾਣਾ ਆ ਤਾਂ ਟਾਈਮ ਦਿਓ, ਜਲਦਬਾਜ਼ੀ ਤੋਂ ਬਚੋ। ਟੂਰਿਸਟ ਵੀਜ਼ੇ ਤੇ ਜਾ ਕੇ ਕੰਮ ਕਰਦੇ ਆ ਲੋਕ ਸਾਰੇ, ਪਰ ਉਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਸਹੀ ਨਹੀਂ ਹੁੰਦੀਆਂ। ਸੋ ਕਿਰਪਾ ਕਰੇ ਪਰਮਾਤਮਾ। ਫੇਸਬੁੱਕ, YouTube, Instagram ਸਾਨੂੰ ਅਸੀਂ ਫੋਲੋ ਕਰ ਸਕਦੇ ਹਾਂ। MU Immigration, Dirba, Sangrur, Punjab. Sat Sri ਅਕਾਲ, ਆਦਾਬ।